ساریاں نوں جی آیاں نوں، welcome آ تہاڈا۔ کی حال چال جے جین جوگیو؟ ٹھیک ٹھاک ہو؟ امید کردا تسیں بہت ودھیا ہووگے۔ ہور گلاں باتاں سناؤ، کی حال چال نیں تہاڈے، تہاڈے پریواراں دے؟ گرمی گرمی توں کجھ راحت ملی آ مینہ نال کہ بھن توڑ ای کیتی نھیر نے زیادہ؟ ساریاں گلاں کمنٹاں دے وچ ضرور دسیو کہ کی حساب کتاب۔ ہیلو جی۔ کی حال چال جی؟ ٹھیک ٹھاک ہو؟ ہور ہرگردیو سیاں، آؤندیاں مشہوریاں فیر، چلدیاں ایڈاں؟ چلدی آ۔ ودھیا ودھیا گردیو سنگھ، توں سنا، ٹھیک ٹھاک آ؟ گھینٹ آ جماں بالکل۔ چلو ودھیا، ایڈ آؤنی چاہیدی آ۔ ہور گلاں باتاں، آپاں محنت بڑی کیتی آ۔ کیوں گردیو سنگھ؟ مینہ دیاں کنیاں تے بہت گھٹ سی، پر ہنیری بہت سی۔ ہنیری واقعی بڑی، ہنیری اینی زیادہ کہ رکھ ہور کئی چیزاں پٹ پٹ سٹتیاں۔ مینہ تے بڑے چر بعد آیا۔ مینہ تے جنا چر نوں آیا، اونا چر نوں تے اوہنے کر ای تہس نہس دتا سی۔ ہور دسو، ماتا ٹھیک آ؟ کداں وا اوہناں دا؟ دوجیاں دا کی حال آ؟ PB 11 والیاں دا ٹھیک ٹھاک آ کہ نہیں؟ کوئی گل بات ایڈی لایا پیا سرا کہ نہیں؟
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੋਰ ਫਿਰ ਆਨੰਦ ਆ ਪੂਰੇ? Welcome, ਜੀ ਆਇਆਂ ਨੂੰ ਜੀ, ਤੁਹਾਡਾ ਸਵਾਗਤ ਆ ਆਪਣਾ ਯੂਟਿਊਬ ਚੈਨਲ ਤੇ। ਕੀ ਹਾਲ ਚਾਲ ਜੇ ਮਿੱਤਰੋ, ਦੋਸਤੋ, ਸੱਜਣੋ, ਭੈਣੋ ਤੇ ਭਰਾਓ? ਹੋਰ ਵੀਰ ਗੁਰਦੇਵ ਸਿਆਂ, ਫਿਰ ਦੱਸ ਕੋਈ ਗੱਲਬਾਤ। ਐਂਡ, ਐਂਡ, ਚਲੋ ਐਂਡ ਹੀ ਚਾਹੀਦਾ। ਕਿੱਦਾਂ ਵਾ ਮੈਂ ਕਿਹਾ ਬਾਕੀ PB 11 ਵਾਲੇ ਠੀਕ ਠਾਕ ਆ ਕਿ ਨਹੀਂ ਕਰਦੇ ਕੋਈ ਗੱਲਬਾਤ? ਹਾਂ ਨਾ ਕਰਦੇ ਕੋਈ ਰਿਸ਼ਤਾ ਰੁਸ਼ਤੇ ਦਾ ਕਿ ਨਹੀਂ? ਗੱਲਬਾਤ ਵਧੀਆ, ਚਲੋ ਵਧੀਆ ਚਾਹੀਦਾ, ਚੰਗੀ ਗੱਲ ਆ। ਹੋਰ ਦੱਸੋ ਤੁਸੀਂ, ਕਿਵੇਂ ਚੱਲਦੇ ਪ੍ਰੋਗਰਾਮ? ਪੱਕੀ ਨਹੀਂ ਕਰਦੇ। ਅੱਛਾ, ਵੀ ਕੰਮ ਦੋਗਲਿਆਂ ਵਾਲਾ ਰੱਖਦੇ ਆ, ਵੀ ਜੇ ਜੀ ਕੀਤਾ ਚੁੱਕ ਲਿਆ। ਅੱਛਾ, ਮਜਬੂਰੀਆਂ ਦੇ। ਚੱਲ ਅੱਛਾ, ਏਦਾਂ ਹੀ ਕੰਮ ਚੱਲਦੇ ਰਹਿੰਦੇ ਗੁਰਦੇਵ ਸਿਆਂ। ਕੁਛ ਉਹਨਾਂ ਦੀਆਂ ਮਜਬੂਰੀਆਂ ਸੀ, ਕੁਛ ਆਪਣੀਆਂ, ਹਨਾ। ਚੱਲ ਕੋਈ ਨਹੀਂ। ਹੋਰ ਫਿਰ ਆਨੰਦ ਆ? ਚੱਲ ਕੋਈ ਨਹੀਂ, ਸੌ ਮਜਬੂਰੀ ਹੁੰਦੀ। ਮੈਂ ਕਿਹਾ ਚਲੋ ਫਿਰ ਠੀਕ ਆ। ਸਹੀ ਗੱਲ ਆ, ਫਿਰ ਹੋਰ ਕੀ ਕਰ ਸਕਦੇ ਆਂ, ਹਨਾ? ਮੰਨ ਲਾ ਆਪੇ ਕਿਰਪਾ ਹੋ ਜਾਣੀ। ਸਹੀ ਗੱਲ, ਸਹੀ ਗੱਲ। ਸਹੀ ਹੈ, ਸਹੀ ਹੈ। ਰਹਿ ਗਿਆ ਆਪਣਾ 700-800 ਘੰਟਾ, ਦੂਜਾ ਵੀ ਚੈਨਲ ਜਿਹੜਾ ਆਪਣਾ ਮੋਨੋ ਹੋ ਜਾਣਾ। ਹੁਣ ਲਾਈਵ ਲੂਈਵ ਲਾਈ ਦੀ ਆ ਬਸ। 50 ਮੇਰੇ ਹਿਸਾਬ ਨਾਲ ਥੋੜ੍ਹੇ ਚਿਰ ਚ ਕੰਪਲੀਟ ਹੋ ਜੂਗਾ, ਮਹੀਨੇ ਚ ਜਿਹੜਾ ਚੜ੍ਹਨਾ ਇਹਦੇ ਚ ਹੋ ਜੂਗਾ ਮੋਨੋ ਦੂਜਾ ਵੀ ਆਪਣਾ।
ਬਸ ਤੁਹਾਡੇ ورگے ਭਰਾਵਾਂ ਦੀ ਸਪੋਰਟ ਦੇ ਨਾਲ ਈ ਆ। ਬਾਕੀ ਆਪਾਂ ਕਦੀ ਤਰੇਲੀ ਨਹੀਂ ਲਿਆਂਦੀ ਡਾਲਰਾਂ ਡੂਲਰਾਂ ਦੇ ਚੱਕਰਾਂ 'ਚ, ਵੀ ਸਾਡੇ ਡਾਲਰ ਨਹੀਂ ਆਏ ਅਜੇ ਤੱਕ। ਏਦਾਂ ਈ ਮਾਲਕ ਨੇ ਜਿੱਦਾਂ ਕਿਰਪਾ ਕੀਤੀ, ਮੋਨੋ ਹੋ ਗਿਆ, ਏਦਾਂ ਈ ਕਿਸੇ ਦਿਨ ਉਹਨੇ ਮਾਰੀ ਲਿਆ, ਮਾੜੀ ਜਿਹੀ ਨਿਗਾਹ ਐਂ ਮਾਰਤੀ ਨਾ ਉਹਨੇ, ਤੇ ਧੂੜ ਨਿਕਲ ਜਾਣੀ ਮਿੱਤਰੋ। ਉਹਦੀ ਨਿਗਾਹ ਸਵੱਲੀ ਚਾਹੀਦੀ ਆ ਬਸ। ਮਿਹਨਤ ਜਾਰੀ ਆ, ਜੰਗ ਜਾਰੀ ਆ। ਮਾਤਾ ਬੇਲੀ ਕੋਲੇ ਗਈ ਹੋਈ ਆ। ਅੱਛਾ, ਤੈਨੂੰ ਫਿਰ ਘਰੇ ਕੀ ਕੰਮ ਪੈ ਜਾਂਦਾ ਇਕੱਲੇ ਨੂੰ? ਦੱਸਦਾ ਨਹੀਂ। ਵੇਖੀਂ ਕਿਤੇ ਮੈਨੂੰ ਦੱਸੇ ਈ ਨਾ ਤੇ ਚੋਰੀ ਚੋਰੀ ਭੰਗੜਾ ਪਵਾਈ ਜਾਵੇਂ ਇਕੱਲਾ ਈ ਉਹਦਾ। ਦੱਸਦਾ ਨਹੀਂ ਗਾ। ਵੇਖੀਂ ਕਿਤੇ ਰੋਟੀ ਪਾਣੀ ਨੂੰ ਆਏ ਤਾਂ ਨਹੀਂ ਆ। ਗੁਰਦੇਵ ਸਿਆਂ, ਵੇਖ ਮੇਰਾ ਮਿੱਤਰ, ਮੇਰੇ ਲਈ ਧਿਆਨ ਮਾਰੀਂ, ਮੈਂ ਵੀ ਭੰਗੜਾ ਪਾਉਣਾ ਈ। ਇਹ ਨਾ ਹੋਵੇ ਤੂੰ। ਸਹੀ ਗੱਲ ਆ, ਸਹੀ ਗੱਲ ਆ। ਦ੍ਰਿਸ਼ਟੀ ਤੇ ਫਿਰ ਜਦੋਂ ਉਹਨਾਂ ਨੇ ਮਾਰਤੀ, ਫਿਰ ਬਸ। ਫਿਰ ਤੇ ਜਿੱਡੀਆਂ ਮਰਜ਼ੀ ਕੁੰਡਲੀਆ ਸੱਪ ਬੈਠਾ ਹੋਵੇ ਨਾ, ਰਾਹੂ ਕੇਤੂ ਹੋਣੀ ਕੀ ਛੱਡ ਜੂਆਂ ਜਾਣਗੇ। ਸਹੀ ਗੱਲ ਆ। ਬੰਦੇ ਦੀ ਪਰਵਾਹ ਨਾ ਕਰੋ। ਸਹੀ ਗੱਲ, ਸਹੀ ਗੱਲ। ਗੁਰਦੇਵ ਸਿੰਘ ਸਹੀ ਹੈ। ਫੇਰ ਆਈ ਐਡ ਕੋਈ ਓਨੇ ਚਿਰ ਚ ਕਿ ਨਹੀਂ? ਐਡ ਆਈ ਕੋਈ ਫੇਰ ਦੁਬਾਰਾ? ਐਡ ਵਾਲੀ ਲਾਈ live ਆਪਾਂ ਤਾਂ। ਹੋਰ ਗੱਲਬਾਤ ਦੱਸੋ, ਠੀਕ ਠਾਕ ਹੈ ਨਾ? ਗੁੱਡ ਨਿਊਜ਼ਾਂ ਵਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਾਲਕਾ ਕਰੀਂ ਕਿਰਪਾ, ਮਿਹਰ ਭਰਿਆ ਹੱਥ ਰੱਖੀਂ। ਬਸ ਏਦਾਂ ਹੀ ਚੱਲੀ ਜਾਂਦੇ ਕੰਮ ਕਾਰ, ਸਭ ਠੀਕ ਠਾਕ ਹੈ ਨਾ? ਤੁਸੀਂ ਸਾਰੇ ਜਣੇ ਆਪੋ ਆਪਣੇ ਬਾਰੇ ਸੁਣਾਉਂਦੇ ਰਹੋ, ਕੀ ਹਾਲ ਚਾਲ ਨੇ ਤੁਹਾਡੇ? ਠੀਕ ਠਾਕ ਹੋ? ਗੱਲਬਾਤ ਐਂਡ ਕੀ ਬਣਦਾ? ਪਰਿਵਾਰ ਠੀਕ ਠਾਕ ਹੈ ਸਾਰਿਆਂ ਦੇ? ਹੋਰ ਨਵੀਂ ਤਾਜ਼ੀ ਦੱਸਿਓ ਕੋਈ, ਕਮੈਂਟ ਸ਼ਮੈਂਟ ਕਰਦੇ ਰਿਹਾ ਕਰੋ। ਸੁਪਰ ਚੈਟ ਚੂਟ ਦੀ ਤੇ ਆਪਾਂ ਨੂੰ ਲੋੜ ਨਹੀਂ, 10 ਡਾਲਰ ਆਪਣੇ ਕੰਪਲੀਟ ਆ। ਬਾਕੀ ਆਪੇ ਹੌਲੀ ਹੌਲੀ ਵੱਧਦੇ ਰਹਿਣੇ ਆ। 10 ਤੋਂ ਕਿਤੇ 20 ਵੀ ਹੋਣਗੇ, 20 ਤੋਂ 30 ਵੀ, ਏਦਾਂ ਹੀ ਕਿਸੇ ਦਿਨ 100 ਹੋ ਜੇ।
ਜਿੱਦਣ 100 ਹੋ ਗਿਆ, اودن ਪਹਿਲੀ ਤਨਖਾਹ ਦੀ ਵੀਡੀਓ ਪਾ ਦਾਂ ਗੇ। ਕਿਉਂ ਗੁਰਦੇਵ ਸਿਆਂ? ਸਹੀ ਗੱਲ ਆ ਨਾ? ਗੁਰਦੇਵ ਆਪਣਾ ਯਾਰ ਪੱਕਾ ਮਿੱਤਰ ਆਪਣਾ, ਆਪਣੇ ਨਾਲ, ਪਰਵਾਹ ਨਹੀਂ ਕਰੀਦੀ, ਬਾਕੀ ਸਭ ਐਨ ਕਿਰਪਾ ਵਾ। ਇੱਕ ਲਾਈਵ ਵਿੱਚ ਮੈਂ ਗਿਆ, ਮੈਂ ਤੁਰੇ ਜਾਂਦੇ ਆਖਿਆ ਇਹਨੂੰ ਵੇਖ ਲਈਏ। ਇਹਨੂੰ ਵੇਖ ਲਈ, ਗੁਰਬਾਣੀ ਦੀਆਂ ਤੁਕਾਂ ਲਿਖ ਦਿੱਤੀਆਂ, ਪਰ ਇੱਕ ਮੁੰਡਾ ਇਹੋ ਜਿਹਾ ਖੱਚ ਸੀ ਜਿਹਨੇ ਚੰਗੀਆਂ ਨਹੀਂ ਲੱਗੀਆਂ, ਉਹਨੇ ਮੈਨੂੰ ਬਲੌਕ ਕਰ ਦਿੱਤਾ। ਜਿਹੜੀ ਕੁੜੀ, ਕਿਹਦੀ ਲਾਈਵ ਦੀ ਗੱਲ ਆ ਗੁਰਦੇਵ ਸਿੰਘ? ਇੱਕ ਲਾਈਵ ਵਿੱਚ ਮੈਂ ਗਿਆ, ਤੁਰੇ ਜਾਂਦੇ ਮੈਂ ਆਖਿਆ ਇਹਨੂੰ ਵੇਖ ਹੀ ਲਈਏ, ਇੱਥੋਂ ਦੀਆਂ ਤੁਕਾਂ ਲਿਖ ਦਿੱਤੀਆਂ, ਪਰ ਇੱਕ ਮੁੰਡਾ ਇਹੋ ਜਿਹਾ ਖੱਚ ਸੀ ਜਿਹਨੂੰ ਚੰਗੀਆਂ ਨਹੀਂ ਲੱਗੀਆਂ, ਉਹਨੇ ਮੈਨੂੰ ਬਲੌਕ ਕਰ ਦਿੱਤਾ। ਜਿਹੜੀ, ਅੱਛਾ, ਕਿਹਦੀ ਲਾਈਵ ਕਿਹਦੀ ਸੀ ਗੁਰਦੇਵ ਸਿੰਘ? ਬੜੇ ਖੱਚ ਇੱਥੇ। ਇਹ ਬਲੂ ਜਿਹੇ ਐਵੇਂ ਦੇ ਦੂ ਦਿੰਦੀਆਂ ਹਰ ਇੱਕ ਨੂੰ। ਬਲੂ ਬਲੈਕ ਕਿਸੇ ਨੂੰ ਵੇਖ ਕੇ ਚੰਗੇ ਬੰਦੇ ਨੂੰ ਦੇਣਾ ਚਾਹੀਦਾ ਨਾ। ਚੱਲ ਕੋਈ ਨਾ। ਅੱਛਾ, ਅੱਛਾ, ਚੱਲ ਕੋਈ ਨਹੀਂ, ਮੈਨੂੰ ਨਾਂ ਦੱਸੀਂ, ਵੇਖਾਂਗੇ ਜਾ ਕੇ ਕੀ ਕਰਦੇ ਨੇ। 10 ਮਿੰਟ ਪੰਗਾ ਹੀ ਸਹੀ, ਲੈ ਲਾਂਗੇ ਕਿ ਨਹੀਂ? ਨਾਂ ਚੱਲਦਾ ਵਾ ਮਾਝੇ ਵਾਲੇ ਦਾ। ਸਹੀ ਗੱਲ, ਜਿਹਨੂੰ ਉਹਦੇ ਨਾਲ ਨਹੀਂ ਪਿਆਰ, ਉਹ ਆਪਣਾ ਕੀ ਲੱਗਦਾ ਹੈ ਕਿ ਨਹੀਂ? ਜਿਹਨੂੰ ਗੁਰੂ ਆਪਣੇ ਨਾਲ ਨਹੀਂ ਪਿਆਰ, ਉਹ ਸਾਡਾ ਕੀ ਲੱਗਦਾ, ਉਹਨੂੰ ਅਸੀਂ ਕੀ ਜਾਣਦੇ ਆਂ। Welcome, ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਤੁਹਾਡਾ ਆਪਣਾ ਯੂਟਿਊਬ ਚੈਨਲ ਯਾਨੀ ਕਿ ਮਾਝੇ ਦੇ ਮਝੈਲ, ਮਾਝੇ ਵਾਲੇ ਭਾਊ। ਕੀ ਹਾਲ ਚਾਲ ਜੇ ਦੋਸਤੋ, ਮਿੱਤਰੋ, ਸੱਜਣੋ? ਕਿਵੇਂ ਚੱਲਦੇ ਆ ਕੰਮ ਕਾਰ? ਓਕੇ ਆ ਗੱਲਬਾਤ ਐਂਡ?
ਮੀਂਹ وی ساڈے واہوا سی، ہنیری وی واہوا سی گردیو سنگھ۔ ਮੀਂਹ وی واہوا سی، ہنیری وی واہوا سی۔ ہنیری تے پہلاں ای آ گئی نا دگڑ دگڑ دگڑ، ਮੀਂਹ تے بڑے چر بعد آیا۔ اونے چر نوں تے اوہنے واہن کرا تا۔ جو گھٹا، جو مٹی سب اڈا اڈا سر چ پا تا اونے چر نوں۔ کوئی گل نہیں، کوئی گل نہیں، پتا مینوں گردیو سنگھ ساری گل دا۔ کوئی چکر نہیں، جنا کو ٹائم ہوندا۔ فون فان جے کتے وائی فائی دا ہووے جگاڑ تے فیر تے ساری رات تینوں آکھیے لا دے۔ اوداں گھنٹہ کو تے لایا کر، بھاویں کمنٹ اک نہ کریا کر، 1 گھنٹہ پیا رہن دیا کر live ਤੇ نال۔ تہاڈے توں لے کے فیروزپور ایدھر مینہ ٹھیک سی۔ ہاں جی، ہاں جی، ساڈے مینہ ودھیا سی، پیا واہوا مینہ، یعنی کہ اسیں کمپیوٹر کراؤنے سی دو تن کھتے، اوہ کل نہیں ہوئے کیونکہ چکڑ چوبھا جیہا سی۔ اوداں پٹی تے ہیگی پیلی سی، اوہ بھر کے وت تے کر کے تے فیر واہی تے، پر نہیں کل کمپیوٹر نہیں ہویا۔ اج ویکھو مینہ واہوا سیگا۔ کئی جنہاں واہن ووہن بھرے اوہناں دے تے پانی کھلو گیا۔ جیہڑے نہیں بھرے اوہ وی گلے واہوا ہوئے آ۔ جھونا آپاں تے گردیو سنگھ حصے تے لوائی دا وا۔ آپ اپنے توں نہیں اینا ٹائم ہوندا تے یعنی کہ ادھ تے لوا لینے۔ کنک آپ بیج لئی دی تے لاؤنا جھونا ای آ۔ گانہہ نوں ویکھاں گے، چاچا جی کہن ڈئے آہندے آپ بیجیے۔ گانہہ نوں ویکھاں گے۔ گانہہ نوں جھونا جھانا وی ਆਪ ਲਾਵਾਂਗੇ۔ واہگرو، واہگرو۔ 1 گھنٹہ تے نویں ਤੇ لا دیا کر روز فون۔ اوہدے سبسکرائبر پتا نہیں کداں ودھنے ہن۔ بابے بوبے دیاں میرا تاں ریلاں پاؤنے دو چار، فیر گل بنو۔ بابے دیاں سٹدے اتے دو چار ریلاں، فیر سبسکرائبر ہو جان گے سیٹ۔ جاں ہراب دیاں بنا کے پاؤنے اج۔ اج ویہنا کوئی کوشش کردے آں اوہنوں چلاؤن دی، چینل نوں سبسکرائبر ودھاؤن دی۔ باقی تے ਚੱਲ ਕੋਈ ਨਹੀਂ। ਜਾਣ ਕੇ ਨਹੀਂ ਚੁੱਕਦਾ, ਕੀ ਪਤਾ ਕੀ ਗੱਲ। ਫੋਨ ਤੇ ਚੁੱਕਣਾ ਚਾਹੀਦਾ ਨਾ, ਕੋਈ ਚੱਕਰ ਨਹੀਂ। ਚਲੋ, ਬਾਕੀ ਬੋਲਣਾ ਨਾ ਬੋਲਣਾ। ਚੱਲ ਮੇਰੇ ਨਾਲ ਤਾਂ ਕੋਈ ਗੱਲਬਾਤ ਹੋ ਗਈ ਹੋਊਗੀ ਮੰਨ ਲਾ, ਤੇਰੇ ਨਾਲ ਕਾਹਦਾ ਗੁੱਸਾ ਨਾ ਵੀ ਮੇਰੇ ਨਾਲ ਚੱਲ ਜੇ ਕੋਈ ਗੱਲਬਾਤ ਹੋਈ ਆ ਤੇ ਤੁਹਾਡੇ ਨਾਲ ਥੋੜ੍ਹਾ ਕੋਈ ਗੱਲਬਾਤ ਹੋਈ, ਤੁਹਾਡੇ ਨਾਲ ਤਾਂ ਕੋਈ ਗੁੱਸਾ ਨਹੀਂ, ਤੁਹਾਡੇ ਨਾਲ ਤਾਂ ਸਹਿਮਤੀ ਆ। ਸਹੀ ਗੱਲ ਆ। ਮੰਨ ਲਓ ਚਲੋ ਮੇਰੇ ਤੋਂ ਕੋਈ ਜੇ ਗੱਲਬਾਤ ਹੋਈ ਵੀ ਆ ਤੇ ਉਹਦਾ ਗੁੱਸਾ ਤੁਹਾਡੇ ਨਾਲ ਥੋੜ੍ਹਾ ਹੋਊਗਾ। ਸਹੀ ਗੱਲ ਆ, ਸਹੀ ਗੱਲ ਆ। ਨਹੀਂ, ਕੋਈ ਨਾ ਕੋਈ ਰਿਸਪੌਂਸ ਅਗਲੇ ਨੂੰ ਦੇ ਦੇਣਾ ਚਾਹੀਦਾ। ਮੈਂ ਇੱਕ ਦਿਨ ਲਾਇਆ ਕਿਸੇ ਨਵੇਂ ਨੰਬਰ ਤੋਂ, ਚੁੱਕ ਲਿਆ, ਗੱਲਬਾਤ ਹੋਈ, ਇੱਕੋ 2 ਮਿੰਟ ਗੱਲ ਹੋਈ ਹੋਣੀ। ਆਂਹਦਾ, ਮੈਂ ਕਿਹਾ, ਕੀ ਹਾਲ ਚਾਲ ਆ? ਮੈਂ ਕਿਹਾ, ਪਛਾਣ ਲਿਆ? ਆਂਹਦਾ, ਪਛਾਣ ਲਿਆ, ਠੀਕ ਠਾਕ ਆ, ਤੂੰ ਦੱਸ? ਮੈਂ ਕਿਹਾ, ਵਧੀਆ ਵਧੀਆ। ਮੈਂ ਨਾ ਤੈਨੂੰ ਬਾਅਦ ਚ ਲਾਉਣਾ, ਆਂਹਦਾ ਮੈਂ ਬਿਜ਼ੀ ਆ ਕਿਤੇ, ਤੇ ਫੋਨ ਕੱਟਤਾ। ਮੈਂ ਕਿਹਾ ਚੱਲ ਠੀਕ ਆ, ਫਿਰ ਮੈਂ ਵੀ ਨਹੀਂ ਲਾਇਆ ਉਦਣ ਦਾ, ਮੈਂ ਕਿਹਾ ਕੀ ਲੋੜ ਆ। ਸਹੀ ਗੱਲ, ਸਹੀ ਗੱਲ। ਚੱਲ ਕੋਈ ਗੱਲ ਨਹੀਂ। ਆਪਾਂ ਤਾਂ ਫਿਰ ਵੀ ਫੋਨ ਲਾ ਲਾ ਕੇ ਮੇਰੇ ਹਿਸਾਬ ਨਾਲ ਕਈ ਨੰਬਰਾਂ ਤੋਂ ਗੱਲਬਾਤ ਆਪਾਂ ਕੀਤੀ ਉਹਦੇ ਨਾਲ, ਹੁਣ ਨਹੀਂ ਉਹਨੇ। ਸਹੀ ਗੱਲ ਆ, ਗੱਲ ਦੱਸ ਦੇ ਵੀ ਇਹ ਗੱਲ ਤੋਂ ਮੈਂ ਗੁੱਸੇ ਆ ਹਨਾ, ਕਿ ਤੁਸੀਂ ਆਹ ਮੇਰੇ ਨਾਲ ਗਲਤ ਕਰਦੇ ਆ। ਆਪਾਂ ਇੱਕ ਵਾਰ ਵੀ ਆਂਹਦੇ ਵੀ ਆਹ ਗੱਲ ਨਹੀਂ ਏਦਾਂ ਹਨਾ, ਆਪਾਂ ਉਹਦੀ ਗੱਲ ਨਾਲ ਸਹਿਮਤ ਆਂ। ਤੇ ਪਰ ਜੇ ਗੱਲ ਹੀ ਨਾ ਦੱਸੋ ਕੀ ਹੋਇਆ, ਆਪਾਂ ਨੂੰ ਕੀ ਪਤਾ ਹੁਣ ਕਿਹੜੀ ਗੱਲੋਂ ਗੁੱਸਾ ਏ।
ਚੱਲ ਅੱਛਾ, ਫਿਰ ਇਹੋ ਈ ਆ, ਜਾਂਦੀ ਵਾਰ ਦੱਸ ਦਿੰਦੇ ਆ, ਜਿੱਧਰ ਗਏ ਬਾਣੀਏ ਉੱਧਰ ਗਏ ਬਾਜ਼ਾਰ। ਫਿਰ ਇਹੋ ਈ ਆ ਸਕਦੇ, ਹੋਰ ਫਿਰ ਹੁਣ ਕੀ ਆਖੀਏ, ਜਦੋਂ ਉਹਨਾਂ ਨੂੰ ਆਪ ਨਹੀਂ, ਜੇ ਤੇ ਕੋਈ ਉਨੀ ਇੱਕੀ ਹੋਈ ਸਾਡੇ ਤੋਂ ਤਾਂ ਦੱਸ ਦਿੰਦਾ, ਜਦੋਂ ਹੋਈ ਕੋਈ ਨਹੀਂ। ਸਹੀ ਗੱਲ ਦੱਸਣਾ ਚਾਹੀਦਾ ਵੀ ਐ ਗੱਲੋਂ ਰੁੱਸਿਆ ਮੈਂ। ਆਪਾਂ ਨੂੰ ਉਹ ਗੱਲੋਂ ਆਂਹਦੇ ਵੀ ਇਹ ਨਹੀਂ, ਕੋਈ ਗੱਲ ਨਹੀਂ ਕਿ ਅਸੀਂ ਤੇਰੇ ਨਾਲ ਸਹਿਮਤ ਆਂ, ਇਹ ਗੱਲ ਅੱਜ ਤੋਂ ਬਾਅਦ ਚ ਨਹੀਂ ਹੋਊਗੀ, ਹੈ ਨਾ। ਤੇ ਜੇ ਫਿਰ ਵੀ ਆਪਾਂ ਕਰਦੇ ਤੇ ਫਿਰ ਆਪਾਂ ਨੂੰ ਛੱਡ ਦਿੰਦਾ, ਇੱਕ ਵਾਰ ਵਾਰਨਿੰਗ ਤੇ ਦਿੰਦਾ ਕਿ ਆਹ ਗੱਲ ਏਦਾਂ, ਹੈ ਨਾ। ਜਦੋਂ ਆਪਾਂ ਨੂੰ ਕੋਈ ਵਾਰਨਿੰਗ ਨਹੀਂ, ਕੋਈ ਕੁੱਖ ਨਹੀਂ, ਬਿਨਾਂ ਵਾਰਨਿੰਗ ਤੋਂ, ਬਿਨਾਂ ਗੱਲ ਤੋਂ ਆਪਾਂ ਨੂੰ ਦਿੱਤਾ ਫਾਰਗ ਕਰਨ। ਚਲੋ ਕੋਈ ਗੱਲ ਨਹੀਂ, ਏਦਾਂ ਹੀ ਕੰਮ ਚੱਲਦੇ ਰਹਿੰਦੇ ਆ, ਕੋਈ ਆ ਗਿਆ, ਕੋਈ ਚਲੇ ਗਿਆ, ਹੈ ਕਿ ਨਹੀਂ? ਚਲੋ ਗੁਰਦੇਵ ਸਿਆਂ, ਮਿਲਦੇ ਆਂ ਤੁਹਾਨੂੰ 9 ਵਜੇ, ਲਾਈਵ ਲਾਉਣੇ ਆਪਾਂ ਦੂਜੇ ਤੇ, ਫਿਰ ਮਿਲਦੇ ਆਂ। ਓਕੇ ਬਾਏ, thank you, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਪਹਿਲੀਆਂ ਵੀ ਲਾਈਵਾਂ ਲੂਈਵਾਂ ਤੇ ਲਾ ਕੇ ਨਾ ਐਡਾਂ ਹੀ ਚਲਾ ਦਿਆ ਕਰੋ ਕੱਲੀਆਂ ਭਾਵੇਂ। ਕਦੀ ਕੋਈ ਲਾਈਵ ਲਾ ਤੀ ਬਦਲ ਕੇ, ਕਦੀ ਕੋਈ ਐਸ ਚੈਨਲ ਦੀ ਐਡਾਂ ਚੱਲੀ ਜਾਣੀਆਂ, ਪੂਰੀ ਐਡ ਚੱਲਣ ਦਿੱਤੀ, ਉਹਦੇ ਨਾਲ ਹੀ ਡਾਲਰ ਬਣੀ ਜਾਂਦੇ ਆ। ਪੂਰੀ ਐਡ ਚੱਲਣ ਦਿੱਤੀ ਨਾ, ਉਹਦੇ ਨਾਲ ਹੀ ਡਾਲਰ ਬਣ ਜਾਂਦੇ ਆ। ਫਿਰ ਉਹ ਐਡ ਜਿਹੀ ਜਦੋਂ ਪੂਰੀ ਹੋਈ, ਲਾਈਵ ਚੱਲਣ ਲੱਗੀ, ਫਿਰ ਕੱਟ ਕੇ ਦੂਜੀ ਕੋਈ ਲਾਈਵ ਲਾ ਤੀ। ਓਕੇ ਬਾਏ, thank you, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਗੁਰਦੇਵ ਸਿੰਘ। 9 ਵਜੇ ਲਾਉਣੇ ਆਪਾਂ ਦੂਜੇ ਤੇ live. Okay bye.